ਇਤਿਹਾਸਕ ਘਟਨਾ ਕਾਮਾਗਾਟਾ ਮਾਰੂ ਦੇ ਉੱਤੇ ਇੱਕ ਪੰਜਾਬੀ ਫਿਲਮ ਆ ਰਹੀ ਹੈ। ਉਹੀ ਸਟਾਰ ਕਾਸਟ ਜਿਹੜੀ ਨੇ ਮਸਤਾਨੇ ਫਿਲਮ ਨੂੰ ਸ਼ੂਟ ਕੀਤਾ ਹੈ, ਭਾਵ ਕਿ ਤਰਸੇਮ ਜੱਸੜ ਤੇ ਗੁਰਪ੍ਰੀਤ ਘੁੱਗੀ ਹੋਰਾਂ ਦਾ ਰਿਲੀਜ਼ ਕੀਤਾ ਹੋਇਆ ਟੀਜ਼ਰ।
ਸਾਲ ਉੱਨੀ ਸੌ ਚੌਦਾਂ, ਗੁਰੂ ਨਾਨਕ ਦਾ ਜਹਾਜ਼।
ਇਸ ਫਿਲਮ ਦੇ ਵਿੱਚ ਤਰਸੇਮ ਜੱਸੜ ਹੋਰੀ ਸ਼ਹੀਦ ਸਰਦਾਰ ਮੇਵਾ ਸਿੰਘ ਦਾ ਰੋਲ ਨਿਭਾ ਰਹੇ ਹੈ ਤੇ ਦੂਜੇ ਪਾਸੇ ਗੁਰਪ੍ਰੀਤ ਘੁੱਗੀ ਹੋਰੀ ਬਾਬਾ ਗੁਰਦਿੱਤ ਸਿੰਘ ਦਾ ਰੋਲ ਨਿਭਾ ਰਹੇ ਹੈ। ਇਸ ਫਿਲਮ ਦਾ ਜਿਹੜਾ ਆਫੀਸ਼ੀਅਲੀ ਨਾਮ ਰਿਲੀਜ਼ ਕੀਤਾ ਗਿਆ ਹੈ ਨਾ, ਉਹ ਹੈਗਾ ਗੁਰੂ ਨਾਨਕ ਜਹਾਜ਼। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਿਛਲੇ ਕੁਝ ਸਮੇਂ ਦੌਰਾਨ ਉੱਨੀ ਸੌ ਚੌਦਾਂ ਦੇ ਵਿੱਚ ਹੋਈ ਘਟਨਾ ਦੇ ਵਾਸਤੇ ਮਾਫੀ ਮੰਗੀ ਹੈ ਪੂਰੀ ਸਿੱਖ ਕੌਮ ਦੇ ਕੋਲੋਂ।
To offer an apology on behalf of the Government of Canada for our role in the Komagata Maru incident. For all these things, we are truly sorry.
William Charles Hopkinson ਨਾਮ ਦੇ ਬੰਦੇ ਦਾ ਭਾਈ ਮੇਵਾ ਸਿੰਘ ਉੱਨੀ ਸੌ ਚੌਦਾਂ ਦੇ ਵਿੱਚ ਗੋਲੀਆਂ ਮਾਰ ਕੇ ਕੈਨੇਡਾ ਦੀ ਧਰਤੀ ਤੇ ਕਤਲ ਕਰ ਦਿੰਦੇ ਆ ਤੇ ਇਸ ਕਤਲ ਦੇ ਕਰਕੇ ਭਾਈ ਮੇਵਾ ਸਿੰਘ ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ ਤੇ ਇਹ ਫਾਂਸੀ ਹੋਣ ਦੇ ਨਾਲ ਕੈਨੇਡਾ ਦੀ ਧਰਤੀ ਤੇ ਪਹਿਲਾ ਸਿੱਖ ਜਿਹਨੂੰ ਫਾਂਸੀ ਲਾਈ ਗਈ ਹੈ, ਉਹ ਭਾਈ ਮੇਵਾ ਸਿੰਘ ਬਣ ਜਾਂਦੇ ਹੈ। ਤੇ ਜਿਹੜਾ ਬੰਦਾ ਕਤਲ ਹੋਇਆ ਸੀ ਭਾਈ ਮੇਵਾ ਸਿੰਘ ਦੁਆਰਾ, ਉਹ ਉਸ ਵੇਲੇ ਦਾ ਮੌਜੂਦਾ ਇਮੀਗ੍ਰੇਸ਼ਨ ਆਫੀਸਰ ਹੁੰਦਾ ਹੈ। ਹੁਣ ਐਕਚੁਅਲ ਰੀਜਨ ਕੀ ਸੀ ਉਸ ਬੰਦੇ ਨੂੰ ਮਾਰਨ ਪਿੱਛੇ? ਆਖਰ ਕਿਉਂ ਭਾਈ ਮੇਵਾ ਸਿੰਘ ਨੇ ਐਡਾ ਬੜਾ ਸਟੈਪ ਲਿਆ? ਕਿਉਂ ਬੇਗਾਨੀ ਧਰਤੀ ਤੇ ਜਾ ਕੇ ਗੋਲੀਆਂ ਮਾਰ ਕੇ ਉਸ ਬੰਦੇ ਦਾ ਕਤਲ ਕੀਤਾ? ਕਿਉਂ ਉਹਨਾਂ ਨੂੰ ਫਾਂਸੀ ਦਾ ਰੱਸਾ ਚੁੰਮਣਾ ਪਿਆ? ਉਸ ਫਿਲਮ ਦੇ ਵਿੱਚ ਤੁਹਾਨੂੰ ਕੀ ਕੁਝ ਦੇਖਣ ਨੂੰ ਮਿਲੇਗਾ, ਕੀ ਅਸਲ ਕਹਾਣੀ ਹੈ, ਉਸ ਨੂੰ ਸਮਝਣ ਦੇ ਵਾਸਤੇ ਇਹ ਪੂਰੀ ਵੀਡੀਓ ਜ਼ਰੂਰ ਦੇਖਿਓ।